ਲੈ ਕੇ ਭੱਜ ਗਿਆ ਜੀ।
ਕਿੰਨੇ?
ਚਾਲੀ ਲੱਖ।
ਕਿਹਦੇ ਸੀਗੇ ਤੁਹਾਡੇ?
ਸਾਡੇ ਬਈ, ਵੀਜ਼ਾ ਲੋਨ ਹੁੰਦਾ ਸੀਗਾ।
ਹਾਂ ਹਾਂ।
ਦੋ ਸਾਲ ਹੋ ਗਏ ਮਗਰ ਫਿਰਦੇ, ਮੈਂ ਅੱਜ ਫੜਿਆ।
ਅੱਛਾ, ਕਿੱਥੋਂ ਦਾ?
ਫਰੀਦਕੋਟ ਦਾ ਬਈ।
ਕਾਹਦਾ ਵੀਜ਼ਾ ਲਵਾਇਆ ਸੀਗਾ?
ਕੈਨੇਡਾ ਦਾ।
ਕੈਨੇਡਾ ਭੇਜਣ ਦੇ ਨਾਮ ਉੱਤੇ ਚਾਲੀ ਲੱਖ ਰੁਪਏ ਦੀ ਠੱਗੀ ਮਾਰਨ ਵਾਲੇ ਏਜੰਟ ਨੂੰ ਨੌਜਵਾਨਾਂ ਨੇ ਚੁਰਾਹੇ ਦੇ ਵਿੱਚ ਫੜਿਆ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਨੌਜਵਾਨਾਂ ਨੇ ਅੱਜ ਇੱਕ ਏਜੰਟ ਨੂੰ ਫੜਿਆ ਹੈ ਚੁਰਾਹੇ ਦੇ ਵਿੱਚ, ਜਿਸ ਨੇ ਉਹਨਾਂ ਦੇ ਨਾਲ ਚਾਲੀ ਲੱਖ ਰੁਪਏ ਦੀ ਠੱਗੀ ਮਾਰੀ ਹੈ ਕੈਨੇਡਾ ਭੇਜਣ ਦੇ ਨਾਮ ਉੱਤੇ, ਤੇ ਨਾ ਹੀ ਉਹਨਾਂ ਨੂੰ ਹਲੇ ਤੱਕ ਵੀਜ਼ਾ ਲੈ ਕੇ ਦਿੱਤਾ ਹੈ, ਨਾ ਉਹਨਾਂ ਦੇ ਪੈਸੇ ਵਾਪਸ ਕਰ ਰਿਹਾ ਹੈ ਤੇ ਨਾ ਹੀ ਉਹਨਾਂ ਦਾ ਫੋਨ ਚੱਕ ਰਿਹਾ ਸੀ। ਤਾਂ ਅੱਜ ਨੌਜਵਾਨ ਜਦੋਂ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਉਹ ਵੀ ਜਾ ਰਿਹਾ ਸੀ, ਤਾਂ ਨੌਜਵਾਨਾਂ ਨੇ ਉਸ ਨੂੰ ਫੜ ਲਿਆ। ਆਖਿਰ ਕੀ ਹੈ ਪੂਰਾ ਮਾਮਲਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਕੈਸ਼ ਦਿੱਤਾ ਸੀ ਜਾਂ ਨਗਦ?
ਕੈਸ਼ ਬਈ, ਪ੍ਰੂਫ ਹੀ ਹੈਗੇ ਸਾਰੇ, ਚੈੱਕ ਆ ਆਪਣੇ ਕੋਲੇ।
ਹਾਂ।
ਇੱਕ ਸਾਨੂੰ ਜਿਹੜੀ ਹੈਗੀ ਆ ਡੀਸੀਆਰ ਤੋਂ ਜਿਹੜੀ ਹੈਗੀ ਆ ਕਾਲ ਆਈ ਸੀ ਵੀ ਨੈਂਸੀ ਨਾਂ ਦੀ ਲੇਡੀ ਵੀ ਮੇਰੇ ਜਿਹੜਾ ਹੈਗਾ ਘਰ ਵਾਲੇ ਨੂੰ, ਲਖਵੀਰ ਸਿੰਘ ਨੂੰ ਵਿਅਕਤੀਆਂ ਨੇ ਇਹਨੇ ਕਿਡਨੈਪ ਕਰ ਲਿਆ, ਜਿਸ ਤੇ ਜਿਹੜਾ ਮੌਕੇ ਤੇ ਪੀਸੀਆਰ ਪਾਰਟੀ ਦੇ ਡਿਊਟੀ ਅਫਸਰ ਜਿਹੜਾ ਮੌਕੇ ਤੇ ਚਲੇ ਗਏ ਸੀਗੇ, ਜਿਸ ਤੇ ਜਿਹੜਾ ਹੈਗਾ ਮੌਕੇ ਤੇ ਜਾ ਕੇ ਦੋਨੇ ਪਾਰਟੀਆਂ ਜਿਹੜੀਆਂ ਉੱਥੇ ਮੌਜੂਦ ਸੀ, ਜਿਨ੍ਹਾਂ ਨੂੰ ਜਿਹੜਾ ਹੈਗਾ ਥਾਣੇ ਬੁਲਾਇਆ ਗਿਆ ਤੇ ਜੋ ਕਿ ਵੈਰੀਫਾਈ ਕਰਕੇ ਜਿਹੜੀ ਅਗਲੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਗਈ। ਮੁੱਢਲੀ ਜਾਂਚ ਤਾਂ ਇੰਨਾ ਹੀ ਪਤਾ ਲੱਗਿਆ ਵੀ ਜਿਹੜਾ ਲਖਵੀਰ ਸਿੰਘ ਹੈ, ਅਹ ਕੁਲਵੀਰ ਸਿੰਘ ਹੈ, ਇਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਸੀ ਪਹਿਲਾਂ, ਤੇ ਜਿਹੜੀ ਦੂਸਰੀ ਪਾਰਟੀ ਆ ਉਹਨਾਂ ਕੋਈ ਇਹਨਾਂ ਨੇ ਇਮੀਗ੍ਰੇਸ਼ਨ ਵਗੈਰਾ ਦਾ ਇਹ ਤੋਂ ਕੰਮ ਕਰਵਾਇਆ ਸੀ।
ਲੈ ਕੇ ਭੱਜ ਗਿਆ ਜੀ।
ਕਿੰਨੇ?
ਚਾਲੀ ਲੱਖ।
ਕਿਹਦੇ ਸੀਗੇ ਤੁਹਾਡੇ?
ਸਾਡੇ ਬਈ, ਵੀਜ਼ਾ ਲੋਨ ਹੁੰਦਾ ਸੀਗਾ।
ਹਾਂ ਹਾਂ।
ਦੋ ਸਾਲ ਹੋ ਗਏ ਮਗਰ ਫਿਰਦੇ, ਮੈਂ ਅੱਜ ਫੜਿਆ।
ਅੱਛਾ, ਕਿੱਥੋਂ ਦਾ?
ਫਰੀਦਕੋਟ ਦਾ ਬਈ।
ਕਾਹਦਾ ਵੀਜ਼ਾ ਲਵਾਇਆ ਸੀਗਾ?
ਕੈਨੇਡਾ ਦਾ।